ਢੱਡਰੀਆਂ ਵਾਲੇ ਦੇ ਵਕੀਲ ਕਹਿ ਰਹੇ ਆ ਜੀ ਕਿ ਜਿਹੜੇ ਇਹ ਇਲਜ਼ਾਮ ਲੱਗੇ ਆ, ਬਿਲਕੁਲ ਸਰਾਸਰ ਗਲਤ ਆ। 2012 ਦਾ ਮਸਲਾ 2024 ਦੇ ਵਿੱਚ ਉਠਾਇਆ ਜਾ ਰਿਹਾ ਤੇ ਇੰਨੇ ਸਾਲ ਪਹਿਲਾਂ ਇਹ ਬੰਦੇ ਕਿਉਂ ਨਹੀਂ ਬੋਲੇ? ਤੇ ਉਸ ਟਾਈਮ ਤੇ ਜਦੋਂ ਬੋਲੇ ਵੀ ਸੀ, ਉਦੋਂ ਇਹਨਾਂ ਨੇ ਮੰਨਿਆ ਕਿ ਸਾਡੀ ਬੱਚੀ ਨੇ ਜਸਟ ਕੋਈ ਜ਼ਹਿਰੀਲੀ ਚੀਜ਼ ਇਨਟੇਕ ਕੀਤੀ ਆ, ਕੋਈ ਜ਼ਹਿਰੀਲਾ ਪਦਾਰਥ ਛਕਿਆ ਆ, ਜਦ ਕਿ ਉਹਦੇ ਵਿੱਚ ਬਾਬਿਆਂ ਦਾ ਕਿਸੇ ਤਰ੍ਹਾਂ ਦਾ ਕੋਈ ਰੋਲ ਨਹੀਂ। ਹੁਣ ਇਹ ਵੀ ਇੱਕ ਜਾਂਚ ਦਾ ਵਿਸ਼ਾ ਆ ਵੀ ਜੇ ਇੱਕ ਮਤਲਬ ਕਿੰਨੀ ਪੇਨ ਜਾਂ ਕਿੰਨਾ ਕੋਈ ਦਰਦ, ਕੋਈ ਐਸੀ ਘਟਨਾ ਤੇ ਹੋਏਗੀ ਨਾ ਜਦੋਂ ਬੰਦਾ ਸਿਖਰ ਸੋਚ ਲੈਂਦਾ ਵੀ ਮੈਂ ਆਪਣੀ ਜ਼ਿੰਦਗੀ ਖਤਮ ਕਰ ਲੈਣੀ। ਜ਼ਿੰਦਗੀ ਤੇ ਆ ਕੇ ਤਾਂ ਲੋਕੀ ਬੱਚਿਆਂ ਨੂੰ ਪਰੇ ਕਰ ਦਿੰਦੇ ਵੀ ਮੈਂ ਜੀਣਾ ਭਾਈ ਆ, ਮੇਰੇ ਬੱਚੇ ਨਹੀਂ, ਲੈ ਜਾਓ ਭਾਵੇਂ। ਜ਼ਿੰਦਗੀ ਇੰਨੀ ਪਿਆਰੀ ਹੁੰਦੀ, ਲੋਕ ਜ਼ਿੰਦਗੀ ਦੀ ਖਾਤਰ ਤੇ ਲੋਕ ਬੜੇ ਬੜੇ ਸਮਝੌਤੇ ਕਰ ਜਾਂਦੇ। ਜਦੋਂ ਬੰਦੇ ਨੂੰ ਕਿੰਨੀ ਅੰਦਰੋਂ ਉਹਦੇ ਅੰਦਰ ਦੀ ਮਾਨਸਿਕ ਦਸ਼ਾ ਨੂੰ ਸਮਝਣ ਦੀ ਅਸੀਂ ਕੋਸ਼ਿਸ਼ ਕਰੀਏ ਵੀ ਉਹ ਕਿਸ ਹੱਦ ਤੱਕ ਗਈ ਹੋਊਗੀ ਵੀ ਬੰਦੇ ਨੇ ਡਿਸਾਈਡ ਕਰ ਲਿਆ ਕਿ ਮੈਂ ਆਪਦੀ ਜੀਵਨ ਲੀਲਾ ਹੀ ਇੱਥੇ ਖਤਮ ਕਰ ਲੈਣੀ। ਇਹਨੂੰ ਇਹ ਕਹਿ ਕੇ ਸਿਰਫ ਇੰਨੀ ਕੁ ਗੱਲ ਤੇ ਵੀ ਉਦੋਂ ਕੁਝ ਬੋਲੇ ਨਹੀਂ ਤੇ ਕੋਈ ਗੱਲ ਨਹੀਂ, ਇਹ ਤੇ ਕੋਈ ਗੱਲ ਨਹੀਂ ਬਣਦੀ। ਇਹ ਤੇ ਪ੍ਰੋਪਰ ਇੱਕ ਜਾਂਚ ਦਾ ਵਿਸ਼ਾ ਆ। ਮੈਨੂੰ ਯਾਦ ਆ ਹੁਣ ਵੀ ਕਿ 2012 ਦੇ ਵਿੱਚ ਵੀ ਇਹ ਘਟਨਾ ਇੱਕ ਵਾਰੀ ਬੜੀ ਚਰਚਾ ਚ ਆਈ। ਸ਼ਾਇਦ ਉੱਥੇ ਕੁੱਟਮਾਰ ਵੀ ਹੋਈ ਸੀ ਪਰਮੇਸ਼ਰ ਦਰਬਾਰ 'ਚ ਬੰਦੇ ਦੀ, ਜਿੰਨਾ ਜਿੰਨਾ ਮੈਨੂੰ ਯਾਦ ਆ ਰਿਹਾ। ਤੇ ਉਹਦੇ ਸ਼ਾਇਦ ਕੁੜੀ ਦੇ ਭਰਾ ਨੇ ਵੀ ਇਸ ਇਸ਼ੂ ਨੂੰ ਬਹੁਤ ਚੱਕਿਆ ਸੀ, ਪਰ ਯਕਦਮ ਇਸ ਇਸ਼ੂ ਦੇ ਉੱਤੇ ਖਬਰਾਂ ਤੇ ਆਵਾਜ਼ਾਂ ਆਉਣੀਆਂ ਬੰਦ ਹੋ ਗਈਆਂ। ਮੈਂ ਪਰਸਨਲੀ ਇਹ ਮਹਿਸੂਸ ਕਰਦਾ ਕਿਉਂਕਿ ਕੋਈ ਵੀ ਡੇਰਾ ਪੋਲਿਟਿਕਸ ਦੀ ਇਨਵੋਲਵਮੈਂਟ ਤੋਂ ਬਗੈਰ ਨਹੀਂ ਚੱਲਦਾ। ਉਸ ਟਾਈਮ ਤੇ ਢੱਡਰੀਆਂ ਵਾਲੇ ਦਾ ਵੀ ਪੂਰਾ ਸਿਖਰਾਂ ਤੇ ਨਾਂ ਸੀ, ਲੋਕ ਇਹਦੇ ਨਾਲ ਇਨਵੋਲਵ ਸੀ, ਪੋਲੀਟੀਕਲ ਲੀਡਰ ਇਹਦੇ ਨਾਲ ਇਨਵੋਲਵ ਸੀ, ਡੇਰੇ ਦੀ ਇੱਕ ਚੰਗੀ ਮਾਸ ਮੂਵਮੈਂਟ ਸੀ ਡੇਰੇ ਦੇ ਥੱਲੇ, ਤੇ ਇਸ ਕਰਕੇ ਉਹਨੇ ਆਪ ਦੇ ਅਸਰ ਰਸੂਖ ਦੇ ਜ਼ਰੀਏ ਪ੍ਰੈਸ਼ਰ ਬਿਲਡ ਕਰਕੇ ਉਸ ਪਰਿਵਾਰ ਦਾ ਮੂੰਹ ਬੰਦ ਕਰਾਇਆ ਹੋਣਾ। ਅੱਜ ਪਰਿਵਾਰ ਨੂੰ ਲੱਗਾ ਵੀ ਜੇ ਅੰਮ੍ਰਿਤਪਾਲ ਗੱਲ ਚੱਕ ਸਕਦਾ, ਜਾਂ ਇਹ ਮੇਰੀ ਅਸੈਸਮੈਂਟ ਹੈ, ਮੈਨੂੰ ਨਹੀਂ ਪਤਾ ਇਹ 'ਚ ਸੱਚ ਕਿੰਨਾ ਕਿੰਨਾ ਨਹੀਂ, ਪਰ ਹਰੇਕ ਬੰਦੇ ਨੂੰ ਮਹਾਰਾਜ ਨੇ ਸੁਰਤ ਦਿੱਤੀ ਤੇ ਹਰੇਕ ਬੰਦਾ ਆਪਣੇ ਖਿਆਲੀ ਤਾਣੇ ਬਾਣੇ ਬੁਣਦਾ। ਸੰਗਤ ਵੀ ਮੇਰੀ ਇਸ ਗੱਲ ਨਾਲ ਰਿਲੇਟ ਕਰਕੇ ਸੋਚ ਸਮਝ ਸਕਦੀ ਆ ਤੇ ਇਹ ਕੋਈ ਅਨਲੌਜੀਕਲ ਗੱਲ ਨਹੀਂ ਹੈ ਕਿ ਹਵਾ ਹਵਾਈ ਵਾਲੀ ਗੱਲ ਹੈ, ਮੈਂ ਲੌਜਿਕ ਚੋਂ ਗੱਲਾਂ ਕਰ ਰਿਹਾ। ਤੇ ਇਹ ਨਹੀਂ ਹੋ ਸਕਦਾ ਕਿ ਉਹਨਾਂ ਨੇ ਕੋਈ ਕਾਰਵਾਈ ਨਾ ਕੀਤੀ ਹੋਵੇ। ਅੱਜ ਉਹਨਾਂ ਨੂੰ ਲੱਗਾ ਕਿ ਅੱਜ ਅਸੀਂ ਗੱਲ ਕਰ ਸਕਦੇ ਹਾਂ, ਸਮਰੱਥ ਹਾਂ ਤੇ ਸਾਨੂੰ ਆਵਾਜ਼ ਚੱਕਣੀ ਚਾਹੀਦੀ ਹੈ। ਜਿਹਦੇ ਘਰ ਦਾ ਜੀ ਗਿਆ, ਉਹ 12 ਸਾਲ ਬਾਅਦ, 10 ਸਾਲ ਬਾਅਦ ਤਾਂ ਛੱਡੋ, 20 ਸਾਲ ਬਾਅਦ ਚ ਵੀ ਉਹਨੂੰ ਹਿੰਮਤ ਪਊਗੀ ਨਾ ਤਾਂ ਉਹ ਐਕਸ਼ਨ ਲੈਣ ਦੀ ਕੋਸ਼ਿਸ਼ ਕਰੂਗਾ ਕਰੂਗਾ। ਇਹ ਜ਼ਰੂਰੀ ਨਹੀਂ ਕਿ ਜੇ 10 ਸਾਲ ਪਹਿਲਾਂ ਸੱਚ ਨਹੀਂ ਸਾਹਮਣੇ ਆਇਆ ਤੇ ਹੁਣ ਵੀ ਨਹੀਂ ਆ ਸਕਦਾ।
ਪਰ FIR Ranjit Singh Dhadrianwale ਤੇ ਦਰਜ ਹੋ ਚੁੱਕੀ ਹੈ ਬੀਤੇ ਦਿਨੀ, ਤੇ ਇਹਦੇ ਵਿੱਚ ਪਰ ਰਣਜੀਤ ਸਿੰਘ ਢੱਡਰੀਆਂ ਨੇ ਪਹਿਲਾਂ ਇੱਕ ਬਿਆਨ ਦਿੱਤਾ ਸੀ, ਕਹਿੰਦੇ ਕਿ ਉਹ 200% ਇਸ ਪੂਰੇ ਮਸਲੇ ਦੇ ਨਾਲ ਉਹਨਾਂ ਦਾ ਕੋਈ ਵੀ ਲੈਣ ਦੇਣ ਨਹੀਂ ਆ, ਉਹ ਨਾ ਹੀ ਉਹਨਾਂ ਨੂੰ ਇਸ ਪੂਰੇ ਮਸਲੇ ਬਾਰੇ ਕੋਈ ਜਾਣਕਾਰੀ ਹੈ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਢੱਡਰੀਆਂ ਵਾਲੇ ਦੀ ਉਹ ਜੱਜ ਤੇ ਹੈ ਨਹੀਂ ਕਿ ਉਹ ਫੈਸਲਾ ਸੁਣਾਵੇ, ਤੇ ਕੋਈ ਵੀ ਗੁਨੇਗਾਰ ਨਹੀਂ ਕਹਿੰਦਾ ਹੁੰਦਾ ਜੀ ਹਾਂਜੀ ਮੈਂ ਗੁਨੇਗਾਰ ਹਾਂ ਜੀ, ਮੈਨੂੰ ਲੈ ਜਾਓ ਚੱਕ ਕੇ ਤੇ ਮੈਨੂੰ ਫਾਹੇ ਲਾ ਦਿਓ। ਗੁਨੇਗਾਰ ਤਾਂ ਇਹ ਕਹਿੰਦਾ ਹੁੰਦਾ ਜਦ ਤੱਕ ਫੈਸਲਾ ਨਹੀਂ, ਮੈਂ ਤਾਂ ਜੀ ਪਾਕ ਪਵਿੱਤਰ ਹਾਂ।
ਇਹ ਤੇ ਜਾਂਚ ਦਾ ਵਿਸ਼ਾ ਹੈ। ਇਹ ਤੇ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਹੈਗੀਆਂ ਜਾਂ ਪ੍ਰਸ਼ਾਸਨ ਹੈਗਾ ਜਾਂ ਜੁਡੀਸ਼ਰੀ ਹੈਗੀ ਹੈ, ਇਹਨੂੰ ਬਹੁਤ ਗੰਭੀਰਤਾ 'ਚ ਲੈ ਕੇ ਇਸ ਇਸ਼ੂ ਨੂੰ ਮੈਨੂੰ ਲੱਗਦਾ ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ। ਬਾਕੀ ਜਿਹੜੇ ਜਾਂਚ ਅਦਾਰੇ ਨੇ, ਅਸੀਂ ਇਹ ਵੀ ਮੰਨਦੇ ਹਾਂ ਕਿ ਉਹ ਵੀ ਕਿਤੇ ਨਾ ਕਿਤੇ ਪ੍ਰਭਾਵਿਤ ਹੁੰਦੇ ਆ।
ਅੱਛਾ, ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਹੋਰ 2-4 ਦਿਨ ਨੇ ਇਹ ਵੀ ਜਿਹੜੀ FIR ਹੋਈ ਹੈ ਢੱਡਰੀਆਂ ਵਾਲੇ ਤੇ ਵੀ ਖਾਰਜ ਹੋ ਜਾਏਗੀ।
ਫੇਰ ਕੀ ਹੋ ਜੂ? ਜਿਹੜੀ ਸੱਚ, ਜਿਹੜੀ ਅਕਾਲ ਪੁਰਖ ਪ੍ਰਮਾਤਮਾ ਦੀ ਦਰਗਾਹ ਦੀ ਅਦਾਲਤ ਆ, ਉੱਥੇ ਤਾਂ ਕਦੀ ਬੇਇਨਸਾਫੀਆਂ ਨਹੀਂ ਹੁੰਦੀਆਂ। ਇਹ ਨੰਗੇ ਚਿੱਟੇ ਹੋਣਗੇ, 100% ਹੋਣਗੇ। ਇਹ ਇਸ ਕੇਸ ਚੋਂ ਬਚ ਜਾਊ। ਤੇ ਕਹਿੰਦੇ ਹੁੰਦੇ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ। ਜੇ ਇਹ ਪਾਪੀ ਇਹਨਾਂ ਨੇ ਕੁਕਰਮ ਕੀਤੇ ਆ ਤੇ ਇਹਨਾਂ ਦੇ ਪਾਪਾਂ ਨੇ ਇਹਨਾਂ ਨੂੰ ਲੈ ਬਹਿਣਾ। ਲੋਕ ਦੁਨੀਆ ਦੇਖੂਗੀ, ਇਹ ਇੱਥੋਂ ਨਸ਼ਰ ਹੋਏ ਤੋਂ ਬਗੈਰ ਧਰਤੀ ਛੱਡ ਕੇ ਨਹੀਂ ਜਾਂਦੇ। ਮਹਾਰਾਜ ਦੀ ਅਦਾਲਤ ਤੇ ਸੱਚੀ ਸੁੱਚੀ ਆ ਨਾ, ਉੱਥੇ ਤੇ ਰਿਸ਼ਵਤਾਂ ਨਹੀਂ ਚੱਲਣੀਆਂ। ਉਹ ਤੇ 100% ਉੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜਜਮਾਲੇ ਵਾਲੀ ਗੱਲ ਹੈ। ਉੱਥੇ ਮਹਾਰਾਜ ਨੇ ਲਿਹਾਜ਼ ਨਹੀਂ ਕਰਨੇ ਕੋਈ। ਉੱਥੇ ਨਹੀਂ ਚੱਲਣੀਆਂ ਇਹ ਤੁਹਾਡੀਆਂ ਤਾਕਤਾਂ, ਸ਼ੋਹਰਤਾਂ ਤੇ ਚੁਸਤ ਚਲਾਕੀਆਂ। ਤੁਸੀਂ ਆਪ ਦੀ ਦਿਮਾਗ ਦੀ ਚਤਰਾਈ ਦੇ ਨਾਲ ਤੁਸੀਂ ਇੱਥੇ ਲੋਕਾਂ ਨੂੰ ਬੇਵਕੂਫ ਬਣਾ ਸਕਦੇ ਹੋ। ਦਰਗਾਹ ਦੇ ਵਿੱਚ ਤਾਂ ਨੰਗੇ ਖੜੇ ਹੋਵੋਗੇ ਨਾ ਜਦੋਂ, ਉੱਥੇ ਤਾਂ ਸਿਰ ਝੁਕਾ ਕੇ ਖੜੇ ਹੋਣਾ ਪੈਣਾ, ਉੱਥੇ ਸਾਰਾ ਕੁਝ ਪਾਕ ਸਾਫ਼ ਹੋ ਜਾਣਾ। ਬਾਕੀ ਇਹ ਹਜੇ ਜਿਹੜੀ ਕਾਨੂੰਨੀ ਕਾਰਵਾਈ, ਇਹ ਵੀ ਪ੍ਰਕਿਰਿਆ ਹਜੇ ਅੰਡਰ ਟ੍ਰਾਇਲ ਆ, ਇਹਨੂੰ ਚੱਲਣ ਦਿਓ, ਦੇਖਦੇ ਹਾਂ ਕੀ ਸਾਹਮਣੇ ਆਉਂਦਾ ਹੈਗਾ। ਬਾਕੀ ਮੈਨੂੰ ਤਾਂ ਇੰਨਾ ਪਤਾ ਕਿ ਕਿਸੇ ਦੇ ਘਰ ਦਾ ਜੀ ਗਿਆ ਹੋਵੇ, ਉਹ ਅਜਾਈਂ ਨਹੀਂ ਜਾ ਸਕਦਾ। ਉਸ ਕੁੜੀ ਨੇ ਦਵਾ ਡੇਰੇ ਦੇ ਅੰਦਰ ਖਾਧੀ ਸੀ, ਖਲਾਈ ਗਈ ਸੀ, ਖਾਧੀ ਨਹੀਂ ਸੀ, ਉਹਨੂੰ ਜਬਰੀ ਖਲਾਈ ਗਈ ਸੀ ਡੇਰੇ ਦੇ ਇਹਦੇ ਸਮਰਥਕਾਂ ਵੱਲੋਂ। ਇਹ ਉਦੋਂ ਢੱਡਰੀਆਂ ਵਾਲਾ ਸ਼ਾਇਦ ਮੌਕੇ ਤੇ ਉੱਥੇ ਨਹੀਂ ਸੀ, ਬਾਹਰ ਸੀ ਡੇਰੇ ਤੋਂ ਕਦੇ, ਜਾਂ ਸ਼ਾਇਦ ਇੰਡੀਆ ਤੋਂ ਬਾਹਰ ਹੋਊਗਾ, ਮੈਨੂੰ ਯਾਦ ਨਹੀਂ, ਪਰ ਡੇਰੇ 'ਚ ਨਹੀਂ ਸੀ ਜਿੰਨਾ ਕੁ ਮੈਨੂੰ ਯਾਦ ਆ। ਉਸ ਟਾਈਮ ਦੇ ਉੱਤੇ ਇਹਦੇ ਜਿਹੜੇ ਪੈਰੋਕਾਰ ਸੀ, ਉਹਨਾਂ ਨੇ ਕੁੜੀ ਨੂੰ ਧੋਖੇ ਨਾਲ ਸੱਦਿਆ, ਸੱਦ ਕੇ ਜਬਰੀ ਉਹਦੇ ਮੂੰਹ ਦੇ ਵਿੱਚ ਜ਼ਹਿਰੀਲਾ ਪਦਾਰਥ ਪਾਇਆ। ਜਦੋਂ ਉਹਨਾਂ ਨੇ ਦੇਖਿਆ ਵੀ ਹੁਣ ਇਹ ਅੱਧਮੋਈ ਜਿਹੀ ਹੋ ਗਈ ਆ, ਉਸ ਤੋਂ ਬਾਅਦ ਚ ਚੱਕ ਕੇ ਉਹਨੂੰ ਹਸਪੀਟਲ ਲੈ ਕੇ ਗਏ ਆ। ਹਸਪੀਟਲ ਜਾ ਕੇ ਉਸ ਕੁੜੀ ਦੀ ਡੈਥ ਹੁੰਦੀ ਹੈਗੀ। ਉਹ ਤੋਂ ਬਾਅਦ ਚ ਪਰਿਵਾਰ ਨੂੰ ਅੰਡਰ ਪ੍ਰੈਸ਼ਰ ਕੀਤਾ ਗਿਆ ਪੂਰਾ ਵੀ ਖਬਰਦਾਰ ਜੇ ਤੁਸੀਂ ਬੋਲੇ ਹਜੇ ਤੇ ਤੁਹਾਡੇ ਘਰ ਦਾ ਇੱਕ ਜੀ ਗਿਆ, ਕੱਲ੍ਹ ਨੂੰ ਬਾਕੀਆਂ ਦੇ ਵੀ ਨੰਬਰ ਲੱਗ ਸਕਦੇ ਆ। ਤੇ ਪਰਿਵਾਰ ਸ਼ਾਇਦ ਓਨਾ ਤਾਕਤਵਰ ਸਮਰੱਥ ਨਹੀਂ ਸੀਗਾ ਕਿ ਉਹ ਢੱਡਰੀਆਂ ਵਾਲੇ ਨੇ ਆਪਣੇ ਆਪ ਨੂੰ ਲੜਾਈ ਦੇ ਰੌਂ ਦੇ ਵਿੱਚ ਸਮਝਦਾ ਕਿ ਅਸੀਂ ਲੜ ਸਕਦੇ ਹਾਂ, ਤੇ ਸ਼ਾਇਦ ਇਸ ਕਰਕੇ ਉਹ ਗੱਲ ਜਿਹੜੀ ਸੀਗੀ ਉਸ ਟਾਈਮ ਤੇ ਪ੍ਰੋਪਰ ਸਿਰੇ ਨਹੀਂ ਚੜ੍ਹ ਸਕੀ। ਅੱਜ ਜੇ ਮੈਂ ਪਰਿਵਾਰ ਨੂੰ ਵੀ ਸ਼ਾਬਾਸ਼ ਦਿੰਦਾ ਤੇ ਇਹ ਵੀ ਜਿਹੜਾ ਤੁਹਾਡੇ ਚੈਨਲ ਦੇ ਜ਼ਰੀਏ ਕਹਿਣਾ ਚਾਹੂੰਗਾ ਕਿ ਜਿੰਨੀ ਕੁ ਸਾਡੀ ਸਮਰੱਥਾ, ਜਿੰਨੇ ਜੋਗੇ ਅਸੀਂ ਹੋਏ, ਪਰਿਵਾਰ ਜਿੱਥੇ ਸਾਨੂੰ ਬੁਲਾਊਗਾ, ਸੱਦੂਗਾ, ਅਸੀਂ ਨਾਲ ਖੜਾਂਗੇ। ਅਸੀਂ ਚਾਹਾਂਗੇ ਵੀ ਜਿਹੜਾ ਸੱਚ ਆ ਉਹ ਨਿੱਤਰ ਕੇ ਲੋਕਾਂ ਦੇ ਸਾਹਮਣੇ ਆਵੇ, ਤਾਂ ਜੋ ਲੋਕਾਂ ਨੂੰ ਕਮ ਸੇ ਕਮ ਜੇ ਸਾਡੇ ਕਹਿਣ ਤੇ ਨਹੀਂ, ਗੁਰਬਾਣੀ ਪੜ੍ਹ ਕੇ ਨਹੀਂ, ਤੇ ਆਹ ਜਿਹੜੀਆਂ ਨੰਗੇ ਚਿੱਟੇ ਦੇ ਨਾਲ ਕਰਤੂਤਾਂ ਹੁੰਦੀਆਂ ਪਈਆਂ, ਇਹਨਾਂ ਵੱਲ ਦੇਖ ਕੇ ਸ਼ਾਇਦ ਲੋਕ ਇਹਨਾਂ ਡੇਰਿਆਂ ਤੋਂ ਹਟ ਕੇ ਸ਼ਬਦ ਗੁਰੂ ਦੇ ਲੜ ਲੱਗ ਜਾਣ, ਹੁਣ ਹੀ ਅਕਲ ਸਿੱਖ ਲੈਣ ਕਿ ਗੁਰੂ ਮਾਨਿਓ ਗ੍ਰੰਥ ਵਾਲੀ ਗੱਲ ਤੇ ਹੁਣ ਹੀ ਆ ਜਾਣ।